ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਇਸ ਵਾਰ ਅਸੀਂ ਤੁਹਾਨੂੰ ਦੱਸਾਂਗੇ ਮੁਦਰਾ ਲੋਨ ਬਾਰੇ। ਮੁਦਰਾ ਲੋਨ ਹੈ ਕੀ, ਕੀ ਕੀ ਇਹਦੇ ਲਈ ਸਾਨੂੰ ਚਾਹੀਦਾ ਤੇ ਕਿਵੇਂ ਕਿਵੇਂ ਇਹ ਅਸੀਂ ਲੈ ਸਕਦੇ ਹਾਂ। ਮੁਦਰਾ ਲੋਨ ਪ੍ਰਧਾਨ ਮੰਤਰੀ ਦੁਆਰਾ ਚਲਾਈ ਗਈ ਇੱਕ ਵਿੱਤੀ ਸਹਾਇਤਾ ਸਕੀਮ ਹੈ, ਜਿਸ ਦੇ ਵਿੱਚ ਛੋਟਾ ਉਦਯੋਗ ਕਰਨ ਵਾਲਾ ਬੰਦਾ ਆਪਣੇ ਉਦਯੋਗ ਨੂੰ ਵਧਾਉਣ ਲਈ ਬੈਂਕ ਤੋਂ ਸਹਾਇਤਾ ਲੈ ਸਕਦਾ। ਉਹਦੇ ਲਈ ਉਹਨੂੰ ਕੀ ਕੀ ਚਾਹੀਦਾ ਤੇ ਕਿੰਨਾ ਕਿੰਨਾ ਨੂੰ ਇਹ ਲੋਨ ਮਿਲ ਸਕਦਾ। ਇਹ ਲੋਨ 50,000 ਤੋਂ ਲੈ ਕੇ 10 ਲੱਖ ਤੱਕ ਬਿਨਾਂ ਕਿਸੇ ਸਿਕਿਉਰਿਟੀ ਦੇ ਮਿਲਦਾ ਹੈਗਾ। ਉਹਦੇ ਲਈ ਬੰਦੇ ਨੂੰ ਜਿਵੇਂ ਉਦਾਹਰਨ ਦੇ ਤੌਰ ਤੇ ਕਿਸੇ ਕਿਸਾਨ ਨੇ ਕੰਮ ਵਧਾਉਣਾ, ਮਤਲਬ ਉਹਨੇ ਦੁੱਧ ਦਾ ਕੰਮ ਚਲਾਉਣਾ, ਤਾਂ ਉਹਨੂੰ 10 ਲੱਖ ਤੱਕ ਦਾ ਲੋਨ ਦਿੱਤਾ ਜਾਊਗਾ। ਉਹਦੇ ਲਈ ਉਹ ਮੱਝਾਂ ਖਰੀਦ ਸਕਦਾ। ਮੱਝਾਂ ਖਰੀਦਣ ਤੋਂ ਪਹਿਲਾਂ ਉਹਨੂੰ ਕੀ ਕੀ ਦਿਖਾਉਣਾ ਪਊਗਾ ਬੈਂਕ ਨੂੰ? ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲੇ ਜਗ੍ਹਾ ਹੋਵੇ ਜਿੱਥੇ ਤੁਸੀਂ ਪਸ਼ੂ ਰੱਖਣੇ ਨੇ, ਤੁਹਾਡੇ ਕੋਲੇ ਚਾਰੇ ਦਾ ਪ੍ਰਬੰਧ ਹੋਵੇ ਜਿਹੜਾ ਤੁਸੀਂ ਪਸ਼ੂਆਂ ਨੂੰ ਪਾਉਣਾ ਹੈ, ਸ਼ੈੱਡ ਵਗੈਰਾ ਬਣਿਆ ਹੋਵੇ ਮੁਕੰਮਲ ਤੌਰ 'ਤੇ, ਅਤੇ ਕੁਛ ਕੁ ਪਸ਼ੂ ਤੁਸੀਂ ਪਹਿਲਾਂ ਤੋਂ ਰੱਖਦੇ ਹੋ। ਤਾਂ ਕਰਕੇ ਉਹ ਬੈਂਕ ਦੇਖਦਾ ਵੀ ਕੀ ਇਹਨਾਂ ਦਾ ਇਹ ਕੰਮ ਚੱਲਦਾ ਹੈਗਾ, ਕਿਉਂਕਿ ਜੇ ਤੁਸੀਂ ਨਵੇਂ ਕੰਮ 'ਚ ਇੱਕਦਮ 10 ਲੱਖ ਰੁਪਏ ਲਾਓਗੇ ਤਾਂ ਉਹਦੀ ਕਿਸ਼ਤ ਮੋੜਨੀ ਬਹੁਤ ਔਖੀ ਹੋ ਜਾਂਦੀ ਹੈ। ਤਾਂ ਕਰਕੇ ਤੁਹਾਨੂੰ ਪਹਿਲਾਂ ਤੋਂ ਕੁਛ ਨਾ ਕੁਛ ਉਹਦੇ ਲਈ ਚਾਹੀਦਾ ਹੁੰਦਾ। ਉਸ ਤੋਂ ਅੱਗੇ ਆ ਜਾਓ, ਜੇ ਕਿਸੇ ਦੀ ਦੁਕਾਨਦਾਰੀ ਹੈ, ਉਹਨੇ ਉਸ ਦੁਕਾਨਦਾਰੀ ਨੂੰ ਵਧਾਉਣਾ ਹੈਗਾ, ਤਾਂ ਉਹਦੇ ਲਈ ਉਹਦੀ ਦੁਕਾਨ ਦੇ ਬਿੱਲ, ਜਿਹੜੀਆਂ ਜਿਹੜੀਆਂ ਉਹ 'ਚ ਚੀਜ਼ਾਂ ਪਈਆਂ ਨੇ, ਉਹਦੇ ਬਿੱਲ ਹੋਣੇ ਲਾਜ਼ਮੀ ਹੈ। ਉਹਦੀ ਪਿਛਲੇ ਸਾਲ ਦੀ ਟਰਨ ਓਵਰ ਹੋਣੀ ਚਾਹੀਦੀ ਹੈ ਅਤੇ ਉਹ ਜਗ੍ਹਾ ਜਿੱਥੇ ਉਹ ਦੁਕਾਨ ਚੱਲ ਰਹੀ ਹੈ ਉਹ ਹੋਣੀ ਲਾਜ਼ਮੀ ਹੈ, ਜਾਂ ਉਹਦੀ ਕੋਈ ਰੈਂਟ ਡੀਡ ਹੋਣੀ ਚਾਹੀਦੀ ਹੈ ਵੀ ਜੇ ਤੁਸੀਂ ਕਿਰਾਏ 'ਤੇ ਲੈਤੀ ਹੋਈ ਹੈ ਤਾਂ ਤੁਸੀਂ ਉਹ ਕਿਰਾਇਆ ਦੇ ਰਹੇ ਹੋ ਮਹੀਨੇ ਬਾਅਦ, ਹੈ ਨਾ। ਉਸ ਤੋਂ ਬਾਅਦ ਇਹਦੇ ਲਈ ਜ਼ਰੂਰੀ ਚੀਜ਼ਾਂ ਕੀ ਨੇਗੀਆਂ? ਸਭ ਤੋਂ ਪਹਿਲਾਂ ਤਾਂ ਜੇ ਕਿਸੇ ਬਿਜ਼ਨਸਮੈਨ ਨੇ ਲੈਣਾ ਤਾਂ ਉਹਦੀ ਟਰਨ ਓਵਰ ਹੋਣੀ ਚਾਹੀਦੀ ਹੈਗੀ। ਜੇ ਕਿਸੇ ਨੇ ਨਵਾਂ ਕੰਮ ਚਲਾਉਣਾ ਤਾਂ ਉਹਦੇ ਲਈ ਜਗ੍ਹਾ ਵਗੈਰਾ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਉਹ ਸਾਰਾ ਕੁਛ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਦਾ ਵਿਆਜ ਹੈ ਜਿਹੜਾ ਉਹ ਸਿਬਲ 'ਤੇ ਡਿਪੈਂਡ ਕਰਦਾ ਹੈਗਾ ਵੀ ਤੁਹਾਡਾ ਸਿਬਲ ਸਕੋਰ ਕਿੰਨਾ ਹੈਗਾ। ਤੁਸੀਂ ਇਹ ਸਿਬਲ ਸਕੋਰ ਆਪਣੇ ਕਿਤੇ ਨੇੜੇ ਦੇ ਕਿਸੇ ਵੀ ਬੈਂਕ 'ਚ ਜਾ ਕੇ ਜਾਂ ਕਿਤੇ ਕੈਫੇ 'ਤੇ ਵੀ ਚੈੱਕ ਕਰ ਸਕਦੇ ਹੋ। ਜੇਕਰ ਕਿਸੇ ਵਿਅਕਤੀ ਦਾ ਪਹਿਲਾਂ ਕੋਈ ਲੋਨ ਹੈ, ਉਹ ਡਿਫਾਲਟਰ ਚੱਲ ਰਿਹਾ, ਤਾਂ ਉਹਨੂੰ ਇਹ ਲੋਨ ਨਹੀਂ ਮਿਲੂਗਾ। ਤਾਂ ਕਰਕੇ ਇਹਨਾਂ ਚੀਜ਼ਾਂ ਦਾ ਤੁਸੀਂ ਖੁਦ ਧਿਆਨ ਰੱਖ ਕੇ ਬੈਂਕ 'ਚ ਜਾ ਕੇ ਆਪਣਾ ਪਤਾ ਕਰ ਸਕਦੇ ਹੋ। ਧੰਨਵਾਦ।